ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਪਹੁੰਚੇ ਹਾਂ ਪਿੰਡ ਬਾਗੜੀਆਂ ਏਰੀਆ ਭੁਲੱਥ ਦਾ, ਭੋਗਪੁਰ ਤੋਂ ਭੁਲੱਥ ਬਾਗੜੀਆਂ ਪਿੰਡ ਆ। ਤੇ ਸੰਜੂ ਵੀਰ ਨੇ ਆਪਣੇ ਬਾਈ ਹੁਣੀ ਟੈਂਟ ਦਾ ਕੰਮ ਕਰਦੇ ਨੇ ਤੇ ਕਬੂਤਰਾਂ ਦਾ ਸ਼ੌਂਕ ਆ ਤੇ ਖੁੱਡੇ ਬਾਈ ਹੁਣਾਂ ਨੇ ਬਹੁਤ ਵਧੀਆ ਬਣਾਏ ਨੇ। ਸਪੈਸ਼ਲ ਰੀਝ ਲਾਈ ਆ ਇਹਨਾਂ ਕਬੂਤਰਾਂ ਦੇ ਉੱਤੇ, ਖੁੱਡਿਆਂ ਦੇ ਉੱਤੇ, ਤੇ ਕਬੂਤਰ ਕਾਫੀ ਪੁਰਾਣੇ ਉਡਾਉਂਦੇ ਨੇ। ਤੇ ਗੁਰਮੀਤ ਬਾਈ ਜਰਮਨ ਬਾਹਰ ਬੈਠੇ ਨੇ, ਬਾਈ ਹੁਣਾਂ ਦੀ ਪੂਰੀ ਸਪੋਰਟ ਆ ਵੀਰ ਹੁਣਾਂ ਨੂੰ। ਤੇ ਚੀਜ਼ ਮੇਨ ਆ, ਜਦੋਂ ਕਿਤੇ ਜਾਈਦਾ ਕੁਝ ਨਵਾਂ ਦੇਖਣ ਨੂੰ ਮਿਲਦਾ। ਵੀਰ ਨੇ ਕੀ ਕੀਤਾ ਤੁਹਾਨੂੰ ਦਿਖਾ ਦਈਏ, ਪਹਿਲਾਂ ਖੁੱਡੇ ਕਬੂਤਰਾਂ ਦਾ ਵੀ ਸ਼ੌਂਕ ਕਰਾਉਂਦੇ ਆ। ਇਹ ਦੇਖੋ ਬਾਈ, ਆ ਅੰਦਰ ਚਗਾਠਾਂ ਜਿਹੜੀਆਂ ਹੈਗੀਆਂ ਨਾ ਪੂਰੀਆਂ ਸੈਂਟਰ 'ਚ ਦਿੱਤੀਆਂ, ਚੋਰ ਇਹਨੂੰ ਆਮ ਥੋੜੇ ਕਿਤੇ ਪੱਟ ਨਹੀਂ ਸਕਦਾ, ਸੈਂਟਰ 'ਚ ਚਗਾਠ ਦਿੱਤੀ ਆ। ਔਰ ਹੁਣ ਦਰਵਾਜ਼ੇ ਦੀ ਗੱਲ ਕਰੀਏ, ਅੱਧੇ ਤੋਂ ਦੋ ਤਿਹਾਈ ਜਿਹੜਾ ਹਿੱਸਾ ਹੈਗਾ ਆ, ਦੋ ਹਿੱਸੇ ਦਰਵਾਜ਼ਾ ਜਿਹੜਾ ਹੈਗਾ ਪੂਰੀ ਚਾਦਰ ਲਾਈ ਹੋਈ ਆ ਦਰਵਾਜ਼ੇ ਦੇ ਉੱਤੇ, ਤੇ ਉੱਪਰ ਵਾਲਾ ਜਿਹੜਾ ਹਿੱਸਾ ਆ ਉੱਥੇ ਜਾਲੀ ਦੇ ਨਾਲ ਮੋਟੀਆਂ ਪਾਈਪਾਂ ਵੈਲਡਿੰਗ ਕੀਤੀਆਂ। ਇਹ ਕਰੋ ਚੈੱਕ, ਨਹੀਂ ਤੇ ਕੀ ਹੁੰਦਾ ਹੈਗਾ ਆ, ਬੰਦਾ ਇਹਦੇ ਵਿੱਚ ਜੀ ਲੰਬੀਆਂ ਜੀਆਂ ਇੱਕ ਦੋ ਪਾਈਪਾਂ ਜਾਂ ਕੱਲੀ ਜਾਲੀ ਲਾਈ ਹੁੰਦੀ ਆ, ਜਿਹਦੇ ਥਾਣੀ ਚੋਰ ਜਿਹੜਾ ਐਂਟਰ ਕਰ ਜਾਂਦਾ। ਚੋਰ ਐਂਟਰ ਕਰਨ ਲੱਗੇ ਪੰਜਾਹ ਵਾਰ ਸੋਚੂਗਾ। ਨਾਲੇ ਅਸੀਂ ਇਹ ਸਾਰੀਆਂ ਜਾਲੀਆਂ ਦਰਵਾਜ਼ੇ ਜਿਹੜੇ ਕਵਰ ਕਰ ਦਿੱਤੇ ਆ, ਠੀਕ ਆ ਜੀ, ਤਾਂ ਜੋ ਚੋਰ ਜਿਹੜਾ ਹੈ ਚੋਰੀ ਨਾ ਕਰ ਸਕੇ। ਠੀਕ ਆ ਜੀ, ਹੂਟਰ ਸਿਸਟਮ ਲਾਉਣ ਲਈ ਆਏ ਸੀ ਜੀ ਉਰੇ। ਤੇ ਇਹ ਹੈਗੇ ਆ ਵੀਰ ਦੇ ਕੁਝ ਕਬੂਤਰ, ਇਹ 'ਚ ਬੱਚੇ ਛੱਡੇ ਨੇ ਨਵੇਂ ਬਾਈ ਹੁਣਾਂ ਨੇ। ਆਹ ਦੇਖੋ, ਡਰਿੰਕਰ ਲਾਇਆ ਹੋਇਆ ਬਾਈ ਹੁਣਾਂ ਨੇ, ਤੇ ਇਹ ਆ ਛੋਟੇ ਛੋਟੇ ਬੱਚੇ। ਇਹ ਲੱਗ ਗਏ ਬਾਈ, ਗਿੱਜੇ ਹੋਏ ਆ।
ਹਾਂਜੀ ਹਾਂਜੀ ਭਾਜੀ।
ਸਹੀ ਆ, ਸਹੀ ਆ। ਬਾਗੜੀਆਂ ਪਿੰਡ ਭੁਲੱਥ ਦੇ ਲਾਗੇ ਬਾਈ। ਆਪਣੀ ਕੋਸ਼ਿਸ਼ ਹੁੰਦੀ ਆ ਭਰਾਵਾਂ ਨੂੰ ਸ਼ੌਂਕ ਆਪਾਂ ਕਰਾਉਂਦੇ ਰਹਿੰਦੇ ਆ। ਤੇ ਵੀਰ ਹੁਣਾਂ ਨੇ ਅੰਦਰ ਛਤਰੀ ਲਾਈ ਆ ਤੇ ਘੁੰਗਰੂ ਵੀ ਲਾਏ ਹੋਏ ਆ। ਬਾਈ ਇਹ ਘੁੰਗਰੂਆਂ ਦੇ ਨਾਲ ਆ ਜਾਂਦੇ ਆ?
ਹਾਂਜੀ ਹਾਂਜੀ ਭਾਜੀ, ਅਜੇ ਆਹ ਨਵੇਂ ਹੀ ਆ ਭਾਜੀ, ਆਪਣੇ ਸਾਰੇ ਕਬੂਤਰ ਆਪਣੇ ਘਰੇ ਪਏ ਆ, ਹੁਣ ਲਿਆਵਾਂਗੇ।
ਦੂਸਰੇ ਦੂਸਰੇ ਘਰੇ ਪਏ ਆ, ਉਹ ਹੁਣ ਸਾਰੇ ਦੇ ਸਾਰੇ ਇੱਥੇ ਆਉਣਗੇ।
ਹਾਂਜੀ ਹਾਂਜੀ ਹਾਂਜੀ, ਇਹ ਹੂਟਰ ਕਰਕੇ ਲੈ ਲਾਏ ਨੇ ਜੀ।
ਤੇ ਸਹੀ ਹੈ, ਸਹੀ ਆ, ਹੂਟਰ ਕਰਕੇ ਨਹੀਂ ਲਾਏ। ਤੇ ਆਹ ਖਾਨੇ ਵੀ ਅੰਦਰ ਦੇਖੋ ਬਾਈ, ਹੁਣ ਦੇਖਣ ਵਾਲੀਆਂ ਚੀਜ਼ਾਂ ਬਾਈ ਉਹਨਾਂ ਨੇ ਪੂਰਾ ਹੀ ਸਿਸਟਮ ਬਹੁਤ ਵਧੀਆ ਬਣਾਇਆ ਤੇ ਮਨ ਬੜਾ ਖੁਸ਼ ਹੋਇਆ ਦੇਖ ਕੇ। ਰੀਝ ਦੇ ਨਾਲ ਖਾਨੇ ਬਣਾਏ ਆ ਬਾਈ ਉਹਨਾਂ ਨੇ। ਅੱਜ ਕੱਲ੍ਹ ਜਿਹੜਾ ਹੈਗਾ ਆ ਸ਼ੌਂਕ ਜਿਹੜਾ ਕਬੂਤਰਬਾਜ਼ੀ ਦਾ ਬਹੁਤ ਉੱਪਰ ਚਲਾ ਗਿਆ ਤੇ ਖੁੱਡੇ ਵੀ ਹਵਾਦਾਰ ਆ। ਇੱਧਰ ਵੀ ਰੋਸ਼ਨਦਾਨ ਆ, ਆਹ ਦੇਖੋ ਸੈਂਟਰ 'ਚ ਵੀ ਰੋਸ਼ਨਦਾਨ ਆ ਗੱਲ ਕਰੀਏ, ਤੇ ਬਾਹਰ ਵਾਲੀ ਸਾਈਡ ਵੀ ਜਿਹੜੇ ਰੋਸ਼ਨਦਾਨ ਲਗਾਏ ਨੇ ਹਵਾ ਕ੍ਰੋਸਿੰਗ ਦੇ ਲਈ। ਜਦੋਂ ਹਵਾ ਕ੍ਰੋਸ ਹੋ ਗਈ ਤੇ ਕਬੂਤਰਾਂ ਦੇ ਵਿੱਚ ਬਿਮਾਰੀ ਜਿਹੜੀ ਨਹੀਂ ਆਉਂਦੀ। ਤੇ ਬਾਕੀ ਬਾਈ ਕਿੱਦਾਂ ਦਾ ਲੱਗਾ ਸ਼ੌਂਕ ਜਰੂਰ ਦੱਸਿਓ, ਤੇ ਬਾਈ ਦਾ ਵੱਡੇ ਕਬੂਤਰਾਂ ਦਾ ਵੀ ਸ਼ੌਂਕ ਕਰਾਵਾਂਗੇ ਨੈਕਸਟ ਟਾਈਮ ਜਦੋਂ ਇੱਧਰ ਗੇੜੀ ਲੱਗੀ। ਅਜੇ ਤੱਕ ਬਾਈ ਹੁਣੀ ਇੱਥੇ ਲੈ ਕੇ ਨਹੀਂ ਆਏ ਹੋਏ। ਤੇ ਚੈਨਲ ਆਪਣਾ Virat Pigeon Club ਕਰਨਾ ਸਬਸਕ੍ਰਾਈਬ। ਮਿਲਦੇ ਹਾਂ ਬਹੁਤ ਛੇਤੀ, ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ।